बाद तो पर पहले सत्संग सत्संग द्वारा बड़े बड़े जो डाकू वो भी सुधर गए हैं सत्संगे सुधार का कारण है कुसंग संगत इस विनाश का कारण है हाँ जी सत्संग सत्संग है मिल साध संगत आज केवल नाम ਸਤ ਸੰਗਤ ਦਾ ਅਰਥ ਹੈ ਦੀਪਾਂ ਦੀ ਕੀ ਪੀ ਜਾਵੇ ਸਤ ਸੰਗਤ ਕੈਸੀ ਜਾਣੀ ਨਹੀਂ ਉੱਤੇ ਇੱਕੋ ਨਾਮ ਭਾਣੀਏ ਇੱਕ ਦਫਾ ਸਤਗੁਰ ਨਾਮ ਦੇ ਮਾਰ ਦੇਖ ਜਲੰਗ ਵਿਚਾਰ ਕਰਕੇ ਕਰ ਦੇ ਕਿਸੇ ਪ੍ਰੇਮ ਦੇ ਖਰ ਪਹੁੰਚ ਪਲ ਵੀ ਉਸ ਸੰਪਨਿਸ਼ਦ ਕਰਦਾ ਹੁੰਦਾ ਸੇਵਾ ਵੀ ਕਰਦਾ ਹੁੰਦਾ ਸੋ ਇੱਕ ਸਵਾਲ ਹਰ ਇੱਕ ਮਾ ਪੁਸ਼ਪਾਸੁ ਕਰਦਾ ਹੁੰਦਾ ਸੰਤਾਂ ਦੀ ਸੇਵਾ ਲਈ ਨਿਪਘ ਹੋਇਆ ਕਰਦਾ ਉਹਦਾ ਇਸ਼ਵਾਰ ਕਰਨਾ ਪੁਸ਼ਪਾਸ ਹੁੰਦਾ ਸੀ ਅਜੇ ਸਵਾਲ ਮੁਰਬਾਬਾ ਜੀ ਦੇ ਚਰਨਾਂ ਵਿੱਚ ਉਸ ਨੇ ਕੀਤਾ ਕਰੀ ਉਹ ਨਾਲ ਸੰਤਾਂ ਦੇ ਸੰਗਤ ਦਾ ਸੰਤਾਂ ਦੀ ਸੇਵਾ ਲਈ ਨਿਪਘ ਹੋਇਆ ਕਰਦਾ यहीं जाने विदेश में पूरी खुशहाल जवान मिल चुके हैं पर इसमें में संतुष्टि प्राप्त नहीं हुई इसमें व्यक्ति को यह बात देना चाहिए तब इसमें में संतुष्टि प्राप्त होएगी तो गुरुजी ने फरमाया केनिया तुम इस उधरा ठीक ਮਾਪੂਲੀ ਜਵਾਬ ਚੋਣਾ ਹੈ ਸ਼ਾਮ ਦੇ ਵਕਤ ਸੂਰਜ ਪਾਦਵੇ ਆਪਣੇ ਪਿੰਡ ਦੇ ਲੰਦੀਵਲ ਜਿਹੜਾ ਛੱਪੜ ਹੈ ਉਸਦੇ ਕਿਨਾਰੇ ਪਹੁੰਚੀ ਤੇਰੇ ਸਵਾਲ ਦਾ ਜਵਾਬ ਉੱਥੇ ਜਿਹੜਾ ਹੋਵੇਗਾ ਉਹ ਤੇ ਵੀ ਠੀਕ ਦੇ ਦੇ। ਉਹ ਆਪਣੇ ਸ਼ਾਮ ਦੇ ਵਕਤ ਉੱਥੇ ਪਹੁੰਚਿਆ ਛੱਪੜ ਦੇ ਕਿਨਾਰੇ ਕੀ ਦੇਖ ਰਹਾ ਹੈ ਇੱਕ ਘਾਹਾਂ ਦਾ ਜੋੜਾ ਆਮ ਨਿਰੰਖਿਆ ਹੁੰਦੇ ਨੇ ਕਾਹੇ ਹੁੰਦੇ ਨੇ ਸੁਹਾਗਾ ਦਾ ਬ੍ਰਹਤਰੀ ਹੁੰਦਾ ਹੈ ਕਿਸੇ ਪਸ਼ੂ ਦੇ ਜਦੋਂ ਦੇਖਦਾ ਉੱਥੇ ਠੰਮ ਮਾਰ ਕੇ ਖੁਸ਼ੀ ਹੁੰਦਾ ਪਰ ਉਹ ਦਾ ਖਾਜਾ ਵੀ ਤਾਂ ਦਾ ਮਿੱਟਾ ਗੰਦਗੀ ਯਾਦ ਆਇਆ ਕਰਦਾ ਹੈ ਇਸੇ ਤਰ੍ਹਾਂ ਉਹ ਪਾਵਾ ਦਾ ਡੋਰਾ ਬੈਠਾ ਹੋਇਆ ਹੈ ਆਦਮੀ ਕੋਈ ਨਹੀਂ ਬੜੀ देर ਉਡੀਕ ਕੇ ਮੜਿਆ ਆਇਆ ਆਪੇ ਗੁਰੂ ਬਾਬਾ ਜੀ ਦੇ ਚਰਣਾ ਵਿੱਚ ਪ੍ਰਾਰਥਨਾ ਕਰ ਦਿੱਤੀ ਪ੍ਰਭੂ ਪਰਿਵਾਰ ਆਦਮੀ ਕੋਈ ਨਹੀਂ ਸੀ ਇੱਕ ਕਾਂ ਦਾ ਜੋੜਾ ਸੀ ਜਾਨਵਰ ਨੂੰ ਕੀ ਪੁੱਛਿਆ ਜੀ ਗੁਰੂ ਜੀ ਨੇ فرمایا ਕੱਲ ਫਿਰ ਜਾਇ ਕੱਲ ਫਿਰ ਉੱਥੇ ਪਹੁੰਚੀ ਦੂਸਰੇ ਦਿਨ ਫਿਰ ਪਹੁੰਚਿਆ ਕੀ ਦੇਖਦਾ ਹੈ ਇੱਕ ਬਗਲਿਆਂ ਦਾ ਜੋੜਾ ਬੈਠਾ ਬਗਲਾ ਉਹ ਜਾਨਵਰ ਹੈ ਜਿਹਦਾ ਪਰ ਅੰਸ਼ ਸਤੈ ਦੇ ਨਾਮਾਰਖਣੀ ਜੋ ਬੜੀ देर तक ਉਡੀਕੇ ਉਹ ਵੀ ਅਕਸਰ ਜਾਨਵਰੀਆਂ ਜਾਨਵਰਨ ਨੂੰ ਕੀ ਪੁੱਛਿਆ ਜਾਏ ਵਾਪਸ ਆ ਗਿਆ ਆ ਕੇ ਫਿਰ ਅਰਧ ਕਰ ਦਿੱਤੀ ਗੁਰੂ ਬਾਬਾ ਜੀ ਦੇ ਚਰਨ ਵਿੱਚ ਗਰੀਬ ਉਹ ਬਗਲੇੰਦਾ ਛੋਟਾ ਸੀ ਗੁਰੂ ਜੀ ਨੇ ਪਰਵਾਹ ਕਰ ਫਿਰ ਗਏ ਪਿੱਛੇ ਦੇਣ ਫਿਰ ਜਾਂਦਾ ਹੈ ਤੇ ਉਹ ਤੇ ਖੰਸਾਂ ਦਾ ਜੋੜਾ ਦੇਖਿਆ ਬਲਿਸ ਉਹ ਜਾਨਵਰ ਹੈ ਜਿਸ ਦਾ ਅੰਸਫੇਰਨ ਕੰਬਚਾ ਕੇਵਲ ਨੇ ਉਸ ਦੇ ਚਿੰਦ ਵਿੱਚ ਖਟਾਈ ਹੋਣੀ ਉਸ ਦੇ ਵਿੱਚ ਤਸਵੀਰ ਉੱਪਰ ਸਟਾਈ ਕਰਕੇ ਉਸ ਦੇ ਵੀ ਕਿਸੇ ਬਰਤਨ ਵਿੱਚ ਦੁੱਧ ਪਾਣੀ ਮਿਲਾ ਕੇ ਰੱਖ ਦਿਓ ਜਿੰਜ ਪਾਏਗਾ ਖੱਟੇ ਦੇ ਸਵਾਦ ਪੜ ਜਾਏਗਾ ਦੁੱਧ ਦੀਆਂ ਫੁਟੀਆਂ ਢਲ ਜਾਣਗੀਆਂ ਪਾਣੀ ਅੰਧ ਹੋ ਜਾਏਗਾ ਤੁਸੀਂ ਖਾ ਲੈਗੇ ਪਾਣੀ ਛੋੜ ਦੇ ਇਹ ਉਸ ਵਿੱਚ ਸ਼ਿਫਟ ਨਹੀਂ ਇਸ ਸੰਦਗੀ ਉਹਦਾ ਦੇਖਿਆ ਉਹ ਰਹਾ ਵਿਗਿਆਨਗਰ ਹਨ ਪਰ ਮੈਂ ਪਹਿਲੇ ਨਾਂ ਨਜ਼ਰ ਆ ਬਹੁਤ ਹੀ ਵਿਸ਼ੇਸ਼ਤਾ ਸੀ ਅਖੀਰ ਆ ਕੇ ਫਿਰ ਅਰਜ਼ ਕਰ ਦਿੱਤੀ ਗਰੀਬ ਨਵਾਸ ਸੰਦਗੀ ਦਾ ਜੋੜਾ ਸੀ ਆਰੰਭ ਕਰੀ ਗੁਰੂ ਜੀ ਨੇ ਫਿਰ فرمایا ਪ੍ਰਮੇਇ ਕਾਲ ਫਿਰ ਜਾਈਂ ਤੇਰੇ ਸਵਾਲ ਦਾ ਜਵਾਬ ਦੱਸ ਲੋ ਉੱਥੇ ਮੈਂ ਬੋਲਦੇ ਜੀ ਫਿਰ ਜਾਂਦਾ ਹੈ ਅੱਜ ਕੀ ਦੇਖਦਾ ਹੈ ਇੱਕ ਦੇਰ ਤਿਆਂ ਦਾ ਜੋੜਾ ਬੈਠਾ ਜਿਪਸ਼ੂ ਨੰਨ ਉੱਚਾ ਲਗਾ ਸੰਤਾਂ ਦੇ ਦਰਸ਼ਨ ਦਾ ਸੰਤਾਂ ਦੇ ਸੰਗਤ ਦਾ ਕੀ ਫਲ ਆਇਆ ਕਰਦਾ ਸੇਵਾ ਦਾ ਕੀ ਫਲ ਆਇਆ ਕਰਦਾ ਤਾਂ ਕਹਿ ਲਗੇ ਸੀ ਸੰਤਾਂ ਦੀ ਸੰਗਤ ਕਦੇ ਨਹੀਂ ਕੀਤੀ ਪਰ ਉਹ ਸੰਤਾਂ ਦੀ ਸੇਵਾ ਵੀ ਕਰਦੇ ਹੈ ਸੰਗਤ ਵੀ ਕਰਦੇ ਹੈ ਪਹਿਲੇ ਦਿਨ ਅਸੀਂ ਆਹੋਂਸੇ ਇਹਨਾਂ ਦਰਸ਼ਨ ਕੀਤੇ ਅਸੀਂ ਬਗਲੇ ਬਣ ਕੇ ਫਿਰ ਬਗਲਿਆਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕਿਤੇ ਹੰਸ ਬਣ ਗਏ ਹੰਸਾਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕਿਤੇ ਅਸੀਂ ਦੇਵਤਾ ਬਣ ਗਏ ਇਤਨਾ ਕਹਿੰਦੇ ਇੱਕ ਬਿਮਾਨ ਆ ਗਿਆ ਬਿਮਾਨ ਵਿੱਚ ਬੈਠ ਕੇ ਤਾਂ ਆਕਾਸ਼ ਦੇ ਮਾਰਗ ਉਡਾਰੀ ਮਾਰੇ ਕਹਿਣ ਲੱਗੇ ਸੀ ਉਹਦੇ ਕੰਮ ਕਰਨ ਨੂੰ ਚੱਲੇ ਤੇਰੇ ਘਰ ਸਾਖਸ਼ਾਤ ਸਾਡੇ ਤੇ ਨਥਰਾ ਬਾਇਤ ਲਾਭ ਥਾਣੇ ਨਾਨਕੇ ਵੀ ਇਤਨੀ ਜਲਦੀ ਕਹਾਂ ਬਗਲਾ ਬਗਲੇ ਤਹੂਸ ਦੇਰ ਤੱਕ ਮੈਂ ਬਣ ਜਾਂਦਾ ਪਰ ਆਇਆ ਆ ਕੇ ਬਾਬਾ ਜੀ ਦੇ ਤਰ੍ਹਾਂ ਨੇ ਪ੍ਰਾਰਥਨਾ ਕੀਤੀ ਪ੍ਰਭੂ ਪਤਾ ਨਹੀਂ ਲੱਗਿਆ ਇਤਨੀ ਜਲਦੀ ਕਿਵੇਂ ਪਰਿਵਰਤਨਾ ਹੁੰਦਾ ਕਿਵੇਂ ਚੇਂਜ ਹੁੰਦਾ ਹੈ ਗੁਰੂ ਜੀ ਨੇ ਫਰਮਾਇਆ ਜੋ ਸਿਮਨ ਕਰਦੇ ਹਾਂ ਸੰਤਾਨੀ ਸੰਕਿਰਦੇ ਹਾਂ ਔਰ ਆਪਣੇ ਮਨ ਦੇ ਅੰਦਰ ਅੰਦਰ ਬਚਨਾਂ ਨੂੰ ਥਾਣਿੰਦੇ ਹਾਂ ਨਿਵਾਸ ਲੈਂਦੇ ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਹੌਲੀ-ਹੌਲੀ ਤਬਾਦਲਾ ਆਉਂਦਾ ਹੈ, ਚੇਂਜ ਆਉਂਦਾ ਹੈ। ਪਹਿਲੇ ਪਹਿਲ ਅਕਸ਼ਰ ਦਾਮਤ ਜਿਹਨਾਂ ਨੂੰ ਤੁਸੀਂ ਜਿਹੜਾ ਹੈ ਉਹਦੀ ਕਿਰਿਆ ਉਸਦੀ ਖੁਰਾਕ ਉਸਦੇ ਕਰਤੱਵ ਤਾਂ ਵੱਛੇ ਨਹੀਂ ਲੱਭ ਰਹੇ ਹੁੰਦੇ। ਜਦੋਂ ਸੋਚਣ ਕਰ ਲੱਗਦਾ ਉਹਨਾਂ ਵਿੱਚ ਤਬਾਦਲਾ ਆਉਣਾ ਸ਼ੁਰੂ ਹੋ ਜਾਂਦਾ ਹੈ। ਚੇਂਜ ਆਉਂਦਾ ਹੈ, ਹੌਲੀ-ਹੌਲੀ ਬਗਲੇ ਵਰਤ ਪੈ ਜਾਂਦੇ। ਅੱਛੇ ਹੋ ਜਾਂਦੇ। ਹੌਲੀ-ਹੌਲੀ ਹੌਲੀ ਫਿਰ ਸੰਗਤ ਕਰਦਾ ਰਹਿੰਦਾ ਹੈ ਇਹ ਹੰਸਾ ਤੋਜਨ ਤਤ ਮਿੱਥਾ ਦੇ ਵਿਵੇਚਨ ਕਰਨ ਵਾਲਾ ਹੋ ਜਾਂਦਾ ਹੈ ਸੱਤ ਸੱਦੀ ਵਿਚਾਰ ਪੈਦਾ ਹੋ ਜਾਂਦੀ ਹੈ ਯੂ ਕਰਦੇ ਕਰਦੇ ਡੈਡੀ ਗੁਣ ਧਾਰਨ ਕਰਦਾ ਹੈ ਅਸਰੀ ਗੁਣ ਤਿਆਗਦਾ ਹੈ ਜਿਸ ਦੇ ਅੰਤਿਕਰਨ ਵਿੱਚ दैवी ਗੁਣ ਸਸੰਦੋਰਤ ਬਿਆਧਰ ਵਿਚਾਰ ਸ਼ਾਂਤੀ ਕਿਨ ਮਧੀਰੀ ਆਤਮ ਪਰਮ ਹੋ ਗਏ ਦੇਪਤਾ ਮਾਨ ਸ਼ਰੀਰ ਵਿੱਚ ਵੀ ਦੇਪਤਾ ਹੈ ਸੋ ਯੰ ਜਿਦੇ ਅੰਤਿਕਰਨ ਵਿੱਚ दैवी ਗੁਣ ਹੋ ਗਏ ਉਸ ਦੇ ਆਸਰੇ ਬਰੰਗੀਆਂ ਇਹ ਨੇ ਰਹਿ ਗੁਰੂੰਤਰੀ ਆ ਮਹਿਰਕ ਦੇ ਅੰਦਰ ਛੁਪਿਆ ਹੈ ਕਿਤੇ ਦੂਰ ਨਹੀਂ ਜਦੋਂ ਦੇਵ ਗੁਣ ਦੇ ਅੰਤ ਕਣ ਵਿੱਚ ਆ ਉਹਦੇ ਆਸਰੇ ਉਹ ਨੇ ਪ੍ਰਗਟ ਹੋਣਾ ਹੈ ਜਿਤਨੀ ਦੇਰ ਤੱਕ ਅਸਰੀ ਗੁਣ ਅਸਰ ਕੇ ਨਿਰਾਖਸ਼ਣ ਊਰੇ ਗੁਣ ਅਗਨ ਬਹੁਣੀ ਦੇਰ ਤੱਕ ਅਗਨ ਸੂਰਪ ਦੂਰ ਜਿਹੜੇ ਹੋਣ ਦੇ ਬਾਵਜੂਦ ਵੀ ਨਾ ਹੋਣ ਦੇ ਬਾਵਜੂਦ ਵੀ ਦੂਰ ਪ੍ਰਤੀਤ ਹੁੰਦਾ ਹੈ ਅਕਸ਼ੀਸ਼ਾ ਮੇਲਾ ਹੈ ਮੰਦਲਾ ਹੈ ਮੰਦਲਾ ਹੈ ਜਿਹੜਾ ਨਹੀਂ ਦਿਖੇਗਾ ਪਰ ਮੈਂ ਜਿਹੜਾ ਸਾਡਾ ਜਿਉਂ ਕਿਤਿ ਹੋਣੀ ਹੈ ਸ਼ੀਸ਼ਾ ਸਾਥ ਹੈ ਜਿਹੜਾ ਜਿਉਂ ਕਿਤਿ ਦਿਖ ਜਾਏਗਾ ਇਸੀ ਤਰ੍ਹਾਂ ਹੀ ਉਹ दैवी गुण अंतकान ਵਿੱਚ ਆ ਜਾਂਦੇ ਹਨ ਹੌਲੀ-ਹੌਲੀ ਚੰਗੇ ਗੁਣ ਪੈਦਾ ਹੁੰਦੇ ਹਨ ਅੰਦਰੋਂ ਇਸਨੂੰ ਅਛੁੱਤੀ ਹੋਈ ਪਰਮੇਸ਼ਰ ਦੀ ਜੋ ਇਕੱਠੋ ਕੇ বিষ্ণੂ ਵਰਗਿਆਨ ਵਰਗਿਆਨ ਨੂੰ ਪ੍ਰਾਪਤੀ ਦੇ ਨਾਮ ਦਾ ਨਾਮ ਹੈ ਤਾਂ ਤੇ ਇਸ ਤਰੀਕੇ ਸਰ ਹੌਲੀ-ਹੌਲੀ ਉਸ ਆ ਸੰਕਰ ਦਾ ਕਰਦਾ ਇਸ ਮਹਾਰਤ ਤੱਕ ਪਹੁੰਚ ਜਾਂਦਾ ਜਿੱਥੋਂ ਵਿਛੜਿਆ ਉੱਤੇ ਫਿਰ ਪਹੁੰਚ ਜਾਂਦਾ ਹੈ بڑے بڑے ਚੋਰ ਡਾਕੂ ਥਾਰ ਵੀ ਉਹ ਵੀ ਪਰਮਖ ਬਣ ਗਏ ਸੰਤ ਬਣ ਗਏ ਮਾਨਵ ਪੁਰਸ਼ ਬਣ ਗਏ ਇਸੇ ਸਮੇ ਸਾਡੇ ਦੇਸ਼ ਦੇ ਵਿੱਚ ਬਹੁਤ ਜੰਗਲਾਤ ਹੁੰਦੇ ਆ ਸਾਰੀਆਂ ਲੋਕਾਂ ਵਾਸਤੇ ਦੁਖਦਾਈ ਕੰਮ ਲਗਾ ਸਾਥ ਹੈ ਜੀ ਇਹ ਪੀਲ ਕੁੰਬਾ ਬੜੀ ਕੱਡ ਕਾਠ ਵਾਲਾ ਇਸ ਨਾਮ ਦਾ ਮਿਕਸੀ ਇਹ ਆਇਆ ਸ਼ਖਸ ਉਹ ਲੋਕ ਨੂੰ ਲੁੱਟਦਾ ਹੈ ਮਾਰਦਾ ਹੈ ਅੰਨ ਕਰਦਾ ਹੈ ਖੁੰਡਾ ਖੁੰਡਾ ਇਹ ਹਜਾ ਕਮਜੀਸ਼ਾ ਤੇ ਡੇਕੇ ਦੇ ਪਿੱਛੇ ਉਸ ਨੇ ਹੁਣ ਕੀਤੇ ਇਹ ਹਜਾ ਬੰਦਾ ਇਸੇ ਤਰ੍ਹਾਂ ਕਾਫੀ ਉਮਰਾਂ ਦੀ ਗੁਜ਼ਰ ਗਈ ਇੱਕ ਦਿਨ ਯੰਨ ਯੰਨ ਮਹਾਤਮ ਨੂੰ ਲਾਪਤ ਹੋ ਜਾਂਦਾ ਹੈ ਉਹਨਾਂ ਨੇ ਉਸਨੇ ਘੇਰ ਲਿਆ ਕਹਿਣ ਲਗਾ ਜੋ ਤੁਹਾਡੇ ਪਾਸ ਹੈ ਉਹ ਰੱਖ ਦਿਓ ਆਤਮਾ ਕਹਿ ਰਹੀ ਕਿ ਲੋਕਾਂ ਸਾਦੇ ਲੋਕ ਸਾਡੇ ਪਾਸ ਤਾਂ ਕੁਝ ਨਹੀਂ ਤਾਂ ਦੌਲਤ ਨਹੀਂ ਹੈ ਜੋ ਤੂੰ ਚਾਹੁੰਦਾ ਹੈ ਵਸਤੂ ਸਾਡੇ ਪਾਸ ਨਹੀਂ ਸਾਡੇ ਪਾਸ ਤਾਂ ਮੰਮੂਲੀ ਗੇਰੂ ਰੰਗ ਦੇ ਕੱਪੜੇ ਹਨ ਆਪਣੇ ਕੱਪੜੇ ਔਰ ਉਹ ਤੇਲੇਰੀਆਂ ਤੁੰਗੀਆਂ ਤਾਂ ਕੀ ਕਰਨੀਆਂ ਨੇ ਹੈ ਇਸ ਵਾਰ ਤੱਕ ਜੇ امیر ਆਦਮੀ ਨੂੰ ਲੁੱਟੇ ਸਤ ਤੱਕ ਹੀ ਲੈਣਾ ਉਹ ਕਹਿੰ ਲਗਾ ਮੇਰਾ ਤਾਂ ਪੁਰਾਣਾ ਹੈ ਮੇਰਾ ਗਰੀਬ ਹੈ ਕੋਈ ਵੀ ਮੈਨੂੰ ਮਿਲੇ ਮੈਂ ਲੁੱਟੇ ਬਿਨਾ ਨਹੀਂ ਛੱਡੂ ਜੋ ਕੁਝ ਵੀ ਹੈ ਉਹਨੇ ਸਮਝਾਇਆ ਕਿ ਲਗਦੇ ਇਹ ਚੰਗੀ ਗੱਲ ਨਹੀਂ ਹੈ ਰੱਬ ਦੀ ਖਲਕਤ ਨੂੰ ਦੁਕੀ ਕਰਨਾ ਅੱਛਾ ਨਹੀਂ ਆਪਣੀ ਹੱਦੀ ਕਿਰਕਲ ਤੇਰਾ ਸ਼ਰੀਰ ਤੱਕੜਾ ਹੈ ਮਰਵਾ ਹੈ ਅਰੋਗ ਹੈ ਕਦ ਕਾਠ ਚੰਗਾ ਦੀਨਾ ਹੈ ਉਹ ਚੰਗੀ ਕਰ ਸਕਦੇ ਜੋ ਵੀ ਚਾਹੇ ਤੋ ਕਰ ਸਕਦੇ ਹਨ ਪਰ ਇਹ ਚੰਗੀ ਗੱਲ ਨਹੀਂ ਹੈ ਜਿਸ ਤੇ ਪਰਮੇਸ਼ਰ ਦੀ ਨਾਰਾਜ਼ਗੀ ਹੁੰਦੀ ਹੈ ਆਪਣੀ ਖਲਕਤ ਨੂੰ ਦੁਖੀ ਕਰਨਾ ਪਰਮੇਸ਼ਰ ਨੂੰ ਆਪਣੇ ਉੱਪਰ ਨਾਰਾਜ਼ ਕਰਨਾ ਹੁੰਦਾ ਹੈ ਉਸ ਦੀ ਨਾਰਾਜ਼ਗੀ ਦੁਖਦਾਈ ਹੁੰਦੀ ਹੈ ਉਹ ਨਹੀਂ ਮੰਨਦਾ ਕਿਉਂਕਿ ਇਹ ਹੀ ਵਿਚਾਰਾ ਵਿਚਾਰੇ ਨੂੰ ਉਸ ਇਮਾਨ ਵਿੱਚ ਕਿਵੇਂ ਪ੍ਰਵੇਸ਼ ਕਰੇ ਜਿਸ ਇਹਦੇ ਵਿੱਚ ਬਹੁਤੀ ਇਥੇ ਨਿਆਈ ਹੈ ਕਿੰਨਾ ਪਾਣੀ ਪਈ ਜੋ ਵੀ ਪਾਣੀ ਪ੍ਰਵੇਸ਼ ਹੀ ਨਹੀਂ ਕਰਦਾ ਉਸਦੇ ਮਨ ਦੇ ਵਿੱਚ ਬਹੁਤੀ ਪਾਪਾਂ ਦੀ ਇਥੇ ਨਿਆਈ ਲੱਗੀ ਆਈ ਸੀ ਇਹ ਵਜ੍ਹਾ ਉਪਦੇਸ਼ ਉਹ ਕੈਸੀ ਅਸਰ ਕਰ ਸਕਦਾ ਉਹ ਕਿੰਨਾ ਨੰ ਗਿਆਨ ਤੇ ਨਹੀਂ ਸੁਣਨਾ ਚਾਹੁੰਦਾ ਜੋ ਵੀ ਤੁਹਾਡੇ ਪਾਸ ਹੈ ਮੈਂ ਤਾਂ ਉਹ ਕੋਲੇ ਲੈ ਜਾਣਾ ਸੋ ਉਹਨਾਂ ਨੂੰ ਫਿਰ ਸਮਝਾਇਆ ਬਜਾਇਆ ਕਿ ਸਾਡੇ ਪਾਸ ਤਾਂ ਮਾਮੂਲੀ ਕਪੜੇ ਤੇਰੇ ਕਿਸ ਕੰਮ ਆਉਣੇ ਹਨ ਵਿਸ਼ਵਾਸ ਤੇ ਮੈਨਲੇ ਕੁਝ ਵੀ ਹੈ ਹਮ ਆ ਜਾਣਗੇ ਮੇਰੇ ਵੀ ਰੰਗੇ ਕੱਪੜੇ ਹਨ ਮੇਰੇ ਘਰ ਵੀ ਹੈ ਮੇਰੀ ਮਾਤਾ ਹੈ ਹੋਰ ਹਨ ਪਹਿਨ ਲੈਣ ਦੇ ਬੱਚੇ ਮੈਂ ਤਾਂ ਆਪਣੇ ਪਰਣ ਨੂੰ ਪੂਰਾ ਕਰਨਾ ਹੈ ਜੋ ਵੀ ਮੈਨੂੰ ਮਿਲ ਗਿਆ ਲੁੱਟੇ ਬਿਨਾ ਨਹੀਂ ਛੱਡਿਆ ਉਹਨਾਂ ਫਿਰ ਸਮਝਾ ਬਜਾਇ ਤੈਨੂੰ ਡਰ ਨਹੀਂ ਹੈ ਇੱਕ ਦਿਨ ਇਨਸਾਨ ਦਾ ਹਿਸਾਬ ਕਿਤਾਬ ਵੀ ਹੁੰਦਾ ਹੈ ਇੱਕ ਦਿਨ ਹੈ ਹਿਸਾਬ ਕਿਤਾਬ ਵੀ ਹੁੰਦਾ ਹੈ ਇਹ ਵੀ ਲਾਜ਼ਮੀ ਚੀਜ਼ ਨਾਲ ਕਾਖੇ ਰੇਮ ਨਾ ਸੁਣੀਏ ਸਿੱਖ ਸਹੀ ਲੇਖਾ ਰਬ ਮੰਗੇ ਸੀ ਮੇਠਾ ਕੱਢ ਬਹੀ ਲੇਖਾ ਦੀ ਹੁਣ ਮੈਂ ਕਹਿਣ ਲੱਗੇ ਲੇਖਾ ਹਸਾਬ ਦਾ ਇਹਦੀ ਬਾਤ ਬਹੁਤ ਵਾਰ ਐਸਾ ਹੁੰਦਾ ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ ਲੇਖਾ ਰਬ ਮੰਗੇਸ਼ਿਆ ਤੂੰ ਆਇਓ ਕਿਹੜੇ ਕੰਮ ਚਾਰ ਪੈਰ ਸੌਂ ਕੇ ਗਵਾ ਦਿੱਤੇ ਚਾਰ ਪੈਰ ਕੰਮ ਆ ਕਰਨ ਤੇ ਨੀਂਵ ਚ ਗਵਾ ਦਿੱਤੇ ਰੱਬ ਦਾ ਨਾਮ ਜਪਿਆ ਕੋਈ ਨਹੀਂ ਜਦੋਂ ਸਾਮ ਮੰਗੇ ਕਿਸ ਕੰਮ ਤੈਨੂੰ ਵਿੱਚ ਡੇ ਗਿਆ ਸੀ ਦੁੱਧਾਂ ਤਾਂ ਇਹ ਜੇ ਬਚਨ ਆਉਂਦੇ ਹਨ ਨਾਨਕ ਆਖੇ ਰੇਮਨਸਮੀਏ ਸਿੱਖ ਸਹੀ ਲੇਖਾ ਰਬ ਮੰਗੇ ਸੀ ਆ ਬੈਠਾ ਕੱਢ ਲਈ ਅਜ਼ਰਾਈਲ ਫਰਿਸ਼ਤਾ ਵਸੀ ਆਇ ਤਹੀ ਕਲਮਾਂ ਪੌਸਨ ਆਕੀਆਂ ਬਾਕੀ ਜਿਨਾ ਰਹੀ ਆਵੇਂ ਜਾਣਨਾ ਤੁਜੀ ਫੀੜੀ ਕਲੀ ਸੀ ਵੀਨਖੁੱਟੇ ਨਾਨਕਾ ਔਰ ਸੱਚ ਤੇ ਲੇਖੇ ਜੀ ਇਹ ਸਭ ਅੰਸਰਾਨੂ ਲੇਖਾ ਦੇਣਾ ਆਏ ਕਟਨ ਦੂਤ ਜਮ ਲੈਣਾ ਯਾਥੈਂ ਘਟਿਆ ਕਹਾ ਗਵਾਇਆ ਚਲੋ ਸ਼ਤਬ ਦੀਵਾਨ ਬੁਲਾਇਆ ਚੰਦਰ ਹਾਲ ਦੀਵਾਨ ਬੁਲਾਇਆ ਹਰ ਫਰਮਾਨ ਵਰਗੇ ਕਾ ਆਇਆ ਕਰੋ ਅਰਦਾਸ ਭਾਗ ਵਿੱਚ ਬਾਕੀ ਲਿਓ ਨਵੇੜ ਅੱਜ ਕੀ ਰਾਤੀ ਕੁਛ ਵੀ ਖਰਚ ਤਮਾਰਾ ਸਾਰੋਂ ਸੁਭਾ ਨਵਾਸ ਰਾਈ ਬਿਧਾਰੋਂ ਸਾਧ ਸੰਗਜਨ ਕੋ ਹਰ ਰੰਗ ਲਾਗਾ ਤਨ ਤਨ ਸੋ ਜਨ ਪੁਰਖ ਸੁਪੰਧਾ ਈਤੂ ਉਤਜਨ ਸਦਾ ਸੁਹੀਲੇ ਜਨਨ ਪਦਾਰਥ ਜੀਤ ਅਮੋਲੇ ਜਾਗਤ ਸੋਇਆ ਜਨਮ ਗਵਾਇਆ ਮਾਲ ਤਨ ਜੋੜਿਆ ਸਭ ਪਿਆਰਾ ਪ੍ਰਾਇਆ ਕਹਿਤ ਕਬੀਰ ਤੇਈ ਨਰ ਭੂਲੇ ਤੁਸੰਸਾਰ ਮਾਟੀ ਸੰਗ ਰੂਲੇ ਇਹ ਹਸਾਹ ਕਿਤਾਬ ਦੀ ਬਹੁਤ ਬਹੁਤ ਬਚਨ ਆਉਂਦੇ ਹਨ ਮਨਾ ਮਹਾਂਕੋ ਨੇ ਸਮਝਾਇਆ ਪਰ ਤੈਨੂੰ ਇਹ ਨਹੀਂ ਪਤਾ ਵੀ ਧਰਮਰਾਜਾ ਬੜਾ ਉਹ ਤਾਂ ਕਹਿੰਦਾ ਹੈ ਧਰਮਰਾਜਾ ਜਿਹੜੇ ਰੱਬ ਨੂੰ ਨਹੀਂ ਮੰਨਦੇ ਜਿਹੜੇ ਬਾਣੀ ਨੂੰ ਨਹੀਂ ਮੰਨਦੇ ਵਿਚ ਨੂੰ ਨਹੀਂ ਮੰਨਦੇ ਵੇਦ ਨੂੰ ਨਹੀਂ ਮੰਨਦੇ ਪ੍ਰਮਾਤਮਾ ਨੂੰ ਨਹੀਂ ਮੰਨਦੇ ਉਹ ਕਹਿੰਦਾ ਧਰਮਰਾਜਾ ਉਹਨਾਂ ਦਾ ਮੈਨੂੰ ਬਾਰ-ਬਾਰ ਗੱਲ ਸੁਣਾ ਪੈਂਦਾ ਹੈ ਬਾਰ-ਬਾਰ ਸਜ਼ਾ ਦੇਣੀ ਪੈਂਦੀ ਹੈ ਉਹਨਾਂ ਨੂੰ ਇਸ ਕਰਕੇ ਤਾਂ ਉਹ ਕਦੇ ਸੁਣਿਆ ਨਹੀਂ ਧਰਮਰਾਜ ਸੋ ਇਹ ਗੱਲਾਂ ਜਦੋਂ ਕਹੀਆਂ ਉਹ ਕਹਿਣ ਲੱਗੇ ਬਾਬਾ ਜੀ ਇਹ ਤਾਂ ਗੱਲਾਂ ਮੈਂ ਸੁਣਦਾ ਹੀ ਨਹੀਂ ਸੁਣਿਆ ਨਹੀਂ ਚਾਹੁੰਦਾ ਪਰ ਜੋ ਵੀ ਤੁਹਾਡੇ پاس ਮੈਂ ਤੇ ਲੈ ਜਾਣਾ ਸੋ ਉਹਨਾਂ ਨੇ ਫਿਰ ਕਿਹਾ ਜਿਨ੍ਹਾਂ ਦੀ ਪਾਲਣਾ ਕਰਦੇ ਲੋਕਾਂ ਨੂੰ ਲੁੱਟ-ਖੁੱਟ ਕੇ ਉਹਨਾਂ ਤੋਂ ਪੁੱਛ ਕੇ ਤਾਂ ਜਰਾ ਸਾਨੂੰ ਦੱਸ ਦਿਨੀ ਤੇ ਉਹ ਤੇਰੀ ਮਦਦ ਵੀ ਕਰਨਗੇ ਗਾਹਾਂ ਕਿ ਨਾ ਹਾਂ ਇਹ ਮੈਂ ਦੱਸੂਗਾ ਲੈ ਕੇ ਲੈਣ ਫਿਰ ਜਿੰਨੇ ਕਰਦੇ ਜੀਨ ਫਿਰ ਆ ਕੇ ਦੱਸ ਜੰਗਾ ਤੇਰੇ ਕਪੜੇ ਲੀਡ ਤਾ ਉਹਨਾਂ ਦੇ ਲੈ ਕੇ ਇਕੱਠੇ ਕਰਕੇ ਪੰਡਵਨ ਕੇ ਮਹਾਤਮੋ ਉੱਤੇ ਬੈਠ ਗਏ। ਸੋ ਇਹ ਇਹਨਾਂ ਪ੍ਰੰਕਲੇ ਵੀ ਜਵਾਬ ਮੈਂ ਜ਼ਰੂਰ ਦਊਂਗਾ। ਘਰ ਪਹੁੰਚਿਆ ਘਰ ਪਹੁੰਚ ਕੇ ਆਪਣੀ ਮਾਤਾ ਨੂੰ ਪਹਿਲਾਂ ਪੁੱਛਦਾ ਹੈ ਮਾਤਾ ਮੈਂ ਤੇਰੀ ਪਾਲਣਾ ਕਰਦਾ। ਪਰ ਕਰਦਾ ਲੋਕਾਂ ਨੂੰ ਲੁੱਟ ਕੇ। ਜਿਉਂ ਦੱਸ ਅੱਗੇ ਮੇਰੀ ਮਦਦ ਕਰਨਗੇ ਕਿ ਨਾ ਜਦੋਂ ਮੈਨੂੰ ਦਰਗਾਹ ਵਿੱਚ ਹਸਾਬ ਕਿਤਾਬ ਮੰਗਿਆ ਗਿਆ ਕੁਝ ਮੇਰੀ ਮਦਦ ਹੋਊਗਾ ਨਾ। ਮਾਤਾ ਕਹਿੰਦੀ ਹੈ ਬੇਟਾ ਲੋਕ ਬੱਚੇ ਚਾਹੁੰਦੇ ਹਨ। ਇਸ ਸਿਆਣੀ ਉਹ ਸੇਵਾ ਕਰ। ਮੈਂ ਇਤਨੀ ਕਹਿੰਦੀ ਲੋਕਾਂ ਨੂੰ ਰੁਕ ਕੇ ਸੇਵਾ ਕਰ ਕਿਵੇਂ ਕਰ? ਕਿਵੇਂ ਕਰ ਹੋਰ ਕੋਈ ਕੰਮ ਕਰ ਲੈ। ਤੇਰਾ ਫਰਜ਼ ਹੈ ਵੀ ਸੇਵਾ ਕਰਨੀ। ਇਸ ਵਾਸਤੇ ਇਹ ਨਹੀਂ ਮੈਂ ਕਹਿੰਦੀ ਕਿ ਲੋਕਾਂ ਨੂੰ। ਅੱਗੇ ਕੋਈ ਕਿਸੇ ਨਾਲ ਨਹੀਂ ਗਿਆ ਪਤਾ ਨਹੀਂ ਕਿ ਤੈਂ ਪਹਿਲਾਂ ਜਾਣਾ ਹੈ। ਨਹੀਂ ਪਹਿਲਾਂ ਜਾਣਾ ਕਿ ਕੋਈ ਕਿਸੇ ਦਾ ਮਦਦਗਾਰ ਨਹੀਂ ਬਣ ਸਕਦਾ। ਆਪਣੇ ਕਰਮੀ ਇਸ ਦੇ ਮਦਦਗਾਰ ਬਣਗੇ। ਤੇ ਘਰਵਾਲੀ ਨੇ ਪੁੱਛਿਆ ਘਰਵਾਲੀ ਪਹਿਲੇ ਉਸ ਨੂੰ ਰੋਕਦੀ ਹੁੰਦੀ। ਇਹ ਨਹੀਂ اچھی ਗੱਲ ਨਹੀਂ ਹੈ ਰੱਬ ਦੀ ਖਲਕ ਨੂੰ ਦੁਖੀ ਕਰਨਾ ਬੜੇ ਕੰਮ ਕਰ ਲੋ ਰਿਮੰਦਾਨੀ ਸੀ ਜੀਵਨ ਕਰਕੇ ਬੱਚੇ ਨੇ ਆਨੇ ਸੇ ਉਹਨਾਂ ਨੇ ਪੁੱਛਿਆ ਕਿ ਸਭਲਾਂ ਜਵਾਬ ਮਿਲ ਗਿਆ ਜਿਤਨੇ ਕੁਛ ਬਰਾਏ ਹੋ ਗਿਆ ਵੀ ਇਹ ਜਵਾਬ ਨਹੀਂ ਆਂਦੇ ਨਾ ਕਿ ਲਿਖਾ ਪਤਾ ਵੀ ਜਨਮ ਹੋਣਾ ਜਿਹੜਾ ਮਹਾਤਮਾ ਕਹਿੰਦੇ ਸਨ ਸਾਸ ਨੂੰ ਥੋੜਾ ਜਿਹਾ ਵਿੱਚ ਦੇ ਵਿੱਚ ਇਸ ਦੇ ਵੈਰਾਗ ਆਵੇ ਤੇ ਪਰਮੇਸ਼ਰ ਦੇ ਪਾਸੇ ਚੁੱਕ ਜਾਵੇ ਨੂੰ ਉਸੇ ਵਕਤ ਵਾਪਸ ਮੁੜ ਆਇਆ ਉਹਨਾਂ ਦਸਨ ਵਾਰ ਤੇ ਮੈਂ ਕਰਦਿਆਂ ਨੂੰ ਪੁੱਛ ਲਿਆ ਬਿਚਰ ਵਸੇ ਸ਼ੇਖੇ ਲੜੀ ਬਿਚਰ ਸਾਥੀ ਨਾਲ ਜਨ ਸਾਥੀ ਉੱਤੇ ਚੱਲੇ ਆ ਤਾਂ ਤਨ ਖਾ ਖੂਰਾ ਨਾ ਬੇਰਾਂ ਗਿਆ ਅੰਦਰ ਸ਼ਿੰਦੇ ਕਣੀ ਕਰ ਤੋ ਨਾ ਸੁ ਤੇਰਾ ਥਾਨ ਬਿਚਰ ਵਸਿਆ ਕੰਤਖੜ ਜੀਉ ਜੀਉ ਸਭ ਕਾ ਹੱਥ ਜੇ ਉੱਠੀ ਚਲਸੀ ਕੰਤੜਾ ਨਾ ਕੋਈ ਨਾ ਪੁੱਛੇ ਤੇਰੀ ਬਾਤ ਇਹੋ ਕਰੇ ਸ਼ੋ ਸੇਵਤ ਸੁਹੁਰ ਦੇ ਸੁਖ ਵਸ ਗੁਰਮੀ ਲਿਚਜ ਆਧਾਰ ਸਿੱਖ ਦੁੱਖ ਕਦੇ ਨਾ ਲਾਗੇ ਦੁੱਖ ਸਭ ਨੇ ਛੋੜੇ ਵੰਜਣਾ ਸੰਤ ਕਲਾਉਣ ਹਾਰ ਨਾਨਕ ਤੁਮ ਸੁਹਾਗ ਨਹੀਂ ਜਿਨショ ਨਾਲ ਜੀ ਆ ਦੇਰ ਅਸਮਬਾਦ ਇਹ ਸ਼ਬਦ ਜਿਣਾਇਆ ਜੀ ਆਤਮਾ ਜਿਹਨੇ ਦੇਰ ਤੱਕ ਦੇਹ ਦੇ ਵਿੱਚ ਵਸਦਾ ਹੈ ਉਹਨੇ ਦੇਰ ਤੱਕ ਦੇਹ ਸੌਖੀ ਵਸਦੀ ਹੈ ਜਦੋਂ ਇਹਦੇ ਵਿੱਚ ਜੀ ਆਤਮਾ ਚਲਾ ਗਿਆ ਤੇ ਦੇਹ ਖਾਕ ਵਿੱਚ ਉਹ ਜਨਮ ਨਹੀਂ ਕੋਈ ਫਿਰ ਕੋਈ ਦਬ ਨਹੀਂਦਾ ਇਹ ਲੈ ਕਾ ਜਾਂਦੇ ਆਂ ਤਾਂ ਤੇ ਜਦੋਂ ਇਹੇ ਜੀ ਹਾਲਤ ਹੈ ਕੀ ਕਰਨਾ ਚਾਹੀਦਾ ਇਸਨੇ ਰਹਿਣਾ ਨਹੀਂ ਇਸਨੇ ਚਾਹੀਦਾ ਗੁਰੂ ਸ਼ੰਮੀਚਾ ਕੇ ਮੇਸ਼ਰ ਦੀ ਬੰਦਗੀ ਕਰਕੇ ਲੋਕ ਸੁਖੀ ਤੋਂ ਲੋਕ ਸਹਿਲੇ ਹੋਵੇ ਇਤਿਹਾਸ ਖੈਰਸ ਦੇ ਚਿੱਤ ਵਿੱਚ ਕੁਝ ਵੈਰਾਗ ਹੋਇਆ ਬਾਲਮੀਕ ਦੇ ਸਾਰਾ ਸਮਾਨ ਕਪੜਾ ਲਤਾ ਜੋ ਉਹਨਾਂ ਲੱਖੋ ਕੇ ਲੈ ਗਿਆ ਸੀ ਸਾਧਨਾ ਫਕੀਰਾਂ ਦਾ ਲੈ ਯਾਕੇ ਉਹਨੇ ਦੇ ਮਿਲੈ ਸ਼ੀਟ ਦਿੱਤਾ ਚਰਨ ਫੜ ਲੈ ਕੇ ਬਾਈ ਪੁੱਛਣ ਲੱਗੇ ਪੁੱਛਿਆ ਐ ਕਿ ਮਦਦਗਾਰ ਬਣਉਂਦਾ ਹਨਕ ਨਾ ਕਹਿੰਦਾ ਬਾਬਾ ਜੀ ਕੋਈ ਮਦਦਗਾਰ ਨਹੀਂ ਬਣਦਾ ਸਭ ਨੇ ਜਵਾਬ ਦੇ ਦਿੱਤਾ ਜਿਤਨੇ ਕਰਦੇ ਮੈਂਬਰ ਸੰ ਫੈਮਿਲੀ ਮੈਂਬਰ ਸਭ ਨੇ ਜਵਾਬ ਦੇ ਦਿੱਤਾ ਮਾਤਾ ਤੋਂ ਘਰ ਵਾਲੀ ਬੱਚੇ ਸਭ ਨਹੀਂ ਇਹਨਾਂ ਕਹਿੰਦੇ ਕੋਈ ਨਹੀਂ ਨਾਲ ਜਾਂਦਾ ਕਿਸੇ ਦੇ ਮਦਦ ਕਿਹਨੇ ਕਰਨੀ ਹੈ ਫਿਰ ਫਿਰ ਲੱਗੇ ਉਹ ਕਿਰਪਾ ਕਰੋ ਮੈਨੂੰ ਮੈਂ ਤਾਂ ਬਹੁਤ ਕੁਝ ਕੀਤਾ ਮੈਂ ਤਾਂ ਟਿਕਟੇ ਦੇ ਪਿੱਛੇ ਖੂਨ ਕੀਤਾ। ਮੇਰੇ ਪਿਛਲੇ ਵੀ ਬਖਸ਼ੇ ਜਾਣ ਦੇ ਵਾਸਤੇ ਮੈਂ ਸੁਖਰੂ ਹੋ ਜਾਵਾਂ। ਕੋਈ ਇਹੋ ਜਿਹਾ ਮੈਨੂੰ ਉਪਾਯ ਜਤਨ ਦੱਸੋ। ਉਹ ਮਹਤਮਨੀ ਕੇ ਅਜੇ ਹੋਰ ਆਪਣੇ ਮੰਨੀਆਂ ਪੋੜਾਂ ਲਾ ਲੈ ਕਸਰ ਨਹੀਂ ਚਾਹ। ਕਿੰਨਾ ਕਸਰ ਰਹੇ ਜੇ ਫਿਰ ਨਾ ਕਿਤੇ ਮਨ ਇਧਰ ਨੂੰ ਉੱਪਰ। ਨਹੀਂ ਜਾਣ ਗਾਉਂ। ਕਿਰਪਾ ਕਰੋ ਮੈਨੂੰ ਇਹੋ ਜਿਹਾ ਜਤਨ ਦੱਸੋ। ਜੇ ਗਿਆਨ ਸਾਹਿਬ ਕਿਤਾਬ ਹੈ ਕਿ ਜੰਮਦੂਤ ਨਹੀਂ ਹਨ, ਧਰਮ ਰਾਜ ਹਨ, ਸਭ ਲੈ ਕੇ ਫਿਰ ਇੰਨੇ ਬੁਰੇ ਕੰਮ ਦਾ ਨਰਕਾਂ ਵਿੱਚ ਵੀ ਛਕਣਾ ਤਾਂ ਤਮਨਾ ਤਾਂ ਪ੍ਰੇਰਿਤ ਹੋਇਆ ਪਰ ਆਤਮਾ ਨੇ ਰੋਕੇ ਕਿਉਂਕਿ ਇਤਨੀ ਜਲਦੀ ਤਬ ਦੇ ਦੇਣਾ ਨਹੀਂ ਸਮਝਾਉਂਦੇ ਵੈਸੇ ਕਿਵੇਂ ਕ੍ਰਿਸ਼ਕ ਨੂੰ ਦੇਨ ਸੰਤਪਦੇਸ਼ ਅਧਿਕਾਰ ਤਾਂ ਦਿਨ ਆਪਣੇ ਲਈ ਪੂਤਰੀ ਹੁੰਦਾ ਮੈਲਾ ਕਪੜਾ ਤੁਸੀਂ ਲਲਾਰੀ ਪਾਸ ਲੈ ਜਾ ਕਿ ਮੇਂ ਰੰਗ ਦੂਗਾ ਵੀ ਕੋ ਵਿਸ਼ਵਾਸ ਕਰ ਯਸ ਤਵਾਲਾ ਲੈ ਲੈ ਨ ਰੰਗ ਨਹੀਂ ਚੜਦਾ ਇਸੇ ਤਰ੍ਹਾਂ ਇਹ ਇਸਨੇ ਇਹ ਦੇਖਿਤ ਵਿੱਚ ਲੱਗ ਗਈ ਰੇੜੇ ਵੀ ਤਾਂ ਨਹੀਂ ਸੋਚਿਆ ਨਾ ਫੜ ਲੈ ਕਿੰਨਾ 100 ਜੋ ਦਸੰਗ ਨੂੰ ਸੀ ਤਨਾ ਕਮਾ ਮੰਗਾ ਇਹ ਜਦੋਂ ਬਹੁਤ ਕਿਸ ਨੇ ਆਪਣਾ ਪੈਮ ਜਨਾਇਆ ਨਮਾ ਪੁਰਖਾ ਕਹਿਆ ਤੇ ਪਹਿਲੇ ਪਰੰਡੇ ਵੀ ਜੋ ਤੇਨੇ ਬਚਨ ਕਹੇ ਜਾਣਗੇ ਉਹ ਪੂਰੇ ਨਭਾਉਣੇਗਾ ਇਹਨਾਂ ਗਾਹਾਂ ਵਿੱਚ ਜੀ ਮੈਂ ਦਸੰਗ ਨੂੰ ਹੀ ਨਵਾ ਮੰਗਾ ਬਾਮੇ ਕੁਝ ਵੀ ਹੋਵੇ ਕਿਤਨੀ ਤਕਲੀਫ ਹੋਵੇ ਕਿੰਨਾ ਕਸ਼ਟ ਹੋਵੇ ਕਸ਼ਟ ਤਾਂ ਹੁੰਦਾ ਹੀ ਹੈ ਜਿਹੜੇ ਪ੍ਰਣਵਾਣੇ ਹੁੰਦੇ ਨੇ ਉਹਨਾਂ ਨੂੰ ਇਹ ਕਸ਼ਟ ਤਾਂ ਹੁੰਦਾ ਹੀ ਐ ਲੇਕਿਨ ਫਲ ਵੀ ਤਾਂ ਕੋਈ ਬਟਾਏ ਉਸ ਚੀਜ਼ ਤੋਂ ਸੋ یوں ਕਰਕੇ ਐ ਉਹਨਾਂ ਕੇ ਐ ਤਾਂ ਬੈ ਕੇ ਇਹ ਪ੍ਰਤੀਲੋਣ ਜਾਪ ਦੱਸਿਆ ਆ ਰਾਮ ਸ਼ਬਦੀ ਵਿਜੈ ਮਰਾ ਮਰਾ ਐਸ਼ਾ ਐਸੇ ਤੇ ਜਾਪ ਚਾਰ ਕਿਸਮ ਦੇ ਲੋਹ ਮੰ ਲੋਹ ਬਿ ਲੋਹ ਪ੍ਰਤੀ ਲੋਹ ਸੋ یوں ਐਸਾ ਦੱਸੇ ਇਸ ਤਰ੍ਹਾਂ ਬੈ ਕੇ ਇਸ ਦਾ ਜਾਪ ਕਰ ਤਾ ਸੋ ਇਤੋਂ ਹੀ ਨਹੀਂ ਜਦੋਂ ਅਸੀਂ ਫੇਰਾ ਮੰਗ ਕੇ ਤੇ ਫਿਰ ਇਹਨੂੰ ਇਤੋਂ ਨਾ ਮੰ ਕੁਝ ਵੀ ਹੋ ਜਾਏ ਇਹ ਰੋਤਨ ਈਸ਼ੀ ਦਾ ਕੀਤਾ ਜਿਉਣ ਲੱਗਾ ਜਾਪ ਕਰ ਉੱਪਰ ਦੀ ਜਿਬੇ ਜੰਗੇ ਵਰਨੀਆਂ ਜੰਗੀਆਂ ਸੋਛ ਸਮਾਸੀ ਸੱਜੂ ਦਾ ਵੇਲਾ ਸੀ ਬੰਦੀਆਂ ਤ੍ਰਾਂ ਸੰ ਇਹ ਇਸੇ ਤਰ੍ਹਾਂ ਬੜੀ ਕਾਲਣਾ ਖਾਲੀ ਅਭਿਆਸ ਕਰਦੇ ਕਰਦੇ ਬੇਸਿੱਤਦਾਕਾਰ ਹੋਵੇ ਕਈ ਸਾਲ ਪਿਛੇ ਫਿਰ ਦੇਖੇ ਫਿਰ ਮਹਾਤਮਾ ਤੇ ਜੋ ਦੇਖਿਆ ਆਪਣੇ ਇੱਕ ਬੀਲੇਸਨ ਏਰੀਆ ਸਾਡੇ ਬਸਤਰ ਲਹਾਏ ਜੇ ਤੁਨੁ ਦੇਖ ਕੀਤਾ ਸੀ ਤੇ ਬੇਬੇ ਵਿਚ ਨਾ ਆਵਾਜ਼ ਆ ਰਹੀ ਹੁੰਦਾ। ਤੋ ਅਖੀਰ ਉਸਨੂੰ ਉੱਥੋਂ ਕੱਢ ਕੇ ਸੁਰਜੀਤ ਕੀਤਾ ਫਿਰ ਉਸਨੂੰ ਦਿੱਤਿਆਂ ਦਾ ਉਪਦੇਸ਼ ਕੀਤਾ। ਉਹ ਬਾਲਮੀਕ ਵਿਸ਼ੀ ਬਣਿਆ ਜਿਹੜਾ ਪਹਿਲੇ ਲੁਟੇਰਾ ਸੀ। ਜਿਹੜਾ ਪਹਿਲੇ ਡਾਕੂ ਸੀ ਉਹ ਇਹੀ ਬਾਲਮੀਕ ਬਣਿਆ। ਜਿਤਨੀਆਂ ਰਾਮੇਣਾ ਹੰਦਨ ਤੋਂ ਜਿਹੜੇ ਹੁਣ ਤੋਂ ਪਹਿਲੇ ਕਿਉਂਕਿ ਤ੍ਰੇਤੇ ਯੁਗ ਦੇ ਵਿੱਚ ਵਿਸ਼ਨੂੰ ਦਾ 14ਵਾਂ ਅਵਤਾਰ ਆ ਰਾਮਚੰਦਰ ਜੀ ਮੰਨੇ ਹੈ। ਜੋ ਕਿ ਰਾਮਚੰਦਰ ਜੀ ਨੇ ਰਾਵਣ ਆਦ ਨੂੰ ਮਾਰਨਾ ਸੀ ਜੋ ਕਿ ਜਿਹੜੇ ਖੇਲ ਕਰਨੀ ਸੀ ਇਹ ਨਾਨੇ ਹਜ਼ਾਰਾਂ ਹਜ਼ਾਰ ਸਾਲ ਪਹਿਲੇ ਹੀ ਇਹ ਸਭ ਕੁਝ ਲਿਖ ਦਿੱਤਾ ਆਪਣੇ ਅਨੁਭਵ ਦੁਆਰਾ ਇਹਨੇ ਵੰਦਗੀ ਕਰਕੇ ਇਤਨਾ ਉਨਤ ਰਾਮਦਸਰਪਕਤ ਅਨੁਭਵ ਦਾ ਪਿਆ ਸਭ ਤੋਂ ਪਹਿਲਾਂ ਇਹ ਸਭ ਲਿਖਿਆ ਨੇ ਜਿਤਨੀ ਰਾਮਹਿਣਾ ਹਾਂ ਸਾਰੇ ਵਿੱਚੋਂ ਆਲਾ ਅਛੀ ਰਾਮੈਨ ਵਾਲਮੀ ਮੰਨੀ ਹੋਈ ਹੈ ਕਿਉਂਕਿ ਅਨੁਭਵੀ ਗ੍ਰਸਤੀ ਤੇ ਇਸ ਕਰਕੇ ਉਹ ਵਾਲਮੀ ਦੇ ਨਾਲ ਲੁਟੇਰਾ ਜੇ ਕਿ ਕਿ ਵਿਚੋਂ ਕੰਨਣ ਵਾਲਾ ਜਦੋਂ ਉਸ ਨੂੰ Satsang ਹੀ ਪ੍ਰਾਪਤ ਹੋਇਆ ਉਹ ਹੀ ਬਾਲਮੀਕ ਰਿਸ਼ੀ ਬਣ ਗਿਆ ਤਾਂ ਤੇ ਗੁਰੂ ਜੀ ਕਹਿੰਦੇ ਮੇਰੇ ਮਾਧੋ ਜੀ Satsang ਤੇ ਮਿਲੇ ਸੋ ਕਰੇ ਅਥੇ ਤਦਾਂ ਨੂੰ সোਨਾ ਬਣਨ ਵਾਸਤੇ ਦੇਰ ਨਹੀਂ ਲੱਗਦੀ ਜੇਕਰ ਮਨ ਨੂੰ ਪਾਰਸ਼ ਚੇਤਨਾ ਛੋ ਜਾਵੇ ਇਸੇ ਤਰ੍ਹਾਂ ਈਸ਼ਣ ਇਸਦੇ ਜੀਵਨ ਦੇ ਚੇਨ ਉਹਨਾਂ ਵਾਸਤੇ ਦੇਰ ਨਹੀਂ ਲੱਗਦੀ ਆਪਣੇ ਮਨ ਦੇ ਵਿੱਚ ਸਤਿਪੁਰਸ਼ਾਂ ਦੇ ਬਚਨਾਂ ਨੂੰ ਜਾਇਜ਼ਾ ਦੇਵੇ ਥਾਂ ਦੇਵੇ ਉਹਨਾਂ ਦੇ ਅਨੁਸਾਰ ਚਲਣ ਦਾ ਉਪਰਾਲਾ ਕਰੇ ਇਹ ਵਿਮਕਮਣ ਨੂੰ ਦੇ ਨਹੀਂ ਲੱਗਿਆ ਕਰਦੀ ਮੇਰੇ ਮਾਧੋ ਜੀ ਸੰਗਤ ਮਿਲੇ ਸੋ ਪਰਿਆ